ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਦਿਲ ਨੂੰ ਛੂਹ ਲੈਣ ਵਾਲੀ ਸੱਚੀ ਕਹਾਣੀ ਹੈ। ਸਮਿਤਾ, ਲਾਕਰ ਦੀਆਂ ਚਾਬੀਆਂ ਕਿੱਥੇ ਹਨ? ਭਾਵੇਸ਼ ਨੇ ਸਖਤੀ ਨਾਲ ਪੁੱਛਿਆ। ਸਮਿਤਾ ਨੇ ਕਿਹਾ, ਅੱਜ ਤੁਹਾਨੂੰ ਅਚਾਨਕ ਲਾਕਰਾਂ ਦੀਆਂ ਚਾਬੀਆਂ ਦੀ ਲੋੜ ਕਿਉਂ ਪਈ? ਇਹ ਤੁਹਾਡਾ ਕੰਮ ਨਹੀਂ ਹੈ। ਮੈਨੂੰ ਚਾਬੀਆਂ ਦਿਓ। ਤੁਸੀਂ ਅੱਜ ਸਵੇਰੇ ਇੰਨੇ ਗੁੱਸੇ ਨਾਲ ਕਿਉਂ ਬੋਲ ਰਹੇ ਹੋ? ਤੁਸੀਂ ਕਾਰਨ ਚੰਗੀ ਤਰ੍ਹਾਂ ਜਾਣਦੇ ਹੋ ਸਮਿਤਾ, ਮੈਂ ਘਰ ਦੇ ਛੋਟੇ-ਮੋਟੇ ਮਾਮਲਿਆਂ ਵਿੱਚ ਦਖਲ ਨਹੀਂ ਦਿੰਦਾ, ਪਰ ਤੁਸੀਂ ਜਾਣਦੇ ਹੋ ਕਿ ਮੈਂ ਉਸ ਦੀ ਉਲੰਘਣਾ ਨੂੰ ਬਰਦਾਸ਼ਤ ਨਹੀਂ ਕਰਦਾ ਜਿਸ ਦੀ ਮੈਂ ਮਨਾਹੀ ਕੀਤੀ ਹੈ। ਫਿਰ ਵੀ ਤੁਸੀਂ ਪਰ ਉਸ ਵਿੱਚ ਅਜਿਹਾ ਕੀ ਖਾਸ ਸੀ ਕਿ ਤੁਸੀਂ ਆਪਣੀ ਪਤਨੀ ਨਾਲ ਇਸ ਤਰ੍ਹਾਂ ਪੇਸ਼ ਆਉਂਦੇ? ਸਮਿਤਾ ਨੇ ਪੁੱਛਿਆ। ਸਮਿਤਾ, ਜੇ ਤੁਸੀਂ ਕਿਸੇ ਵਿਅਕਤੀ ਦੇ ਅਤੀਤ ਨੂੰ ਨਹੀਂ ਜਾਣਦੇ ਤਾਂ ਤੁਹਾਨੂੰ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ। ਤੁਸੀਂ ਮੇਰੀ ਮਾਂ ਬਾਰੇ ਕੀ ਜਾਣਦੇ ਹੋ? ਮੇਰੀ ਮਾਂ ਦੇ ਗੁਜ਼ਰ ਜਾਣ ਤੋਂ ਬਾਅਦ ਮੈਂ ਉਸ ਦੀ ਪਿੱਤਲ ਦੀ ਪਲੇਟ, ਕਟੋਰੀ ਅਤੇ ਚਮਚੇ ਵਿੱਚ ਖਾਣਾ ਖਾਂਦਾ ਸੀ। ਤੁਹਾਨੂੰ ਉਹ ਪਸੰਦ ਨਹੀਂ ਸਨ। ਤੁਸੀਂ ਮੈਨੂੰ ਵਾਰ-ਵਾਰ ਕਿਹਾ ਸੀ ਕਿ ਉਹ ਕਬਾੜੀਏ ਨੂੰ ਦੇ ਦਿਓ। ਤੁਹਾਡੀਆਂ ਨਜ਼ਰਾਂ ਵਿੱਚ ਉਹ ਸਿਰਫ ਪੁਰਾਣੀਆਂ ਪਲੇਟਾਂ ਅਤੇ ਕਟੋਰੀਆਂ ਸਨ। ਮੈਂ ਤੁਹਾਨੂੰ ਸਪਸ਼ਟ ਤੌਰ 'ਤੇ ਕਿਹਾ ਸੀ ਕਿ ਇਹਨਾਂ ਭਾਂਡਿਆਂ ਦਾ ਨਿਰਣਾ ਨਾ ਕਰੋ। ਫਿਰ ਵੀ ਤੁਸੀਂ ਉਹ ਪਲੇਟਾਂ, ਕਟੋਰੀਆਂ ਅਤੇ ਚਮਚੇ ਕਬਾੜੀਏ ਨੂੰ ਵੇਚ ਦਿੱਤੇ। ਜੇ ਤੁਹਾਨੂੰ ਮੇਰੀ ਮਾਂ ਦੀ ਪਲੇਟ ਪਸੰਦ ਨਹੀਂ ਆਈ ਤਾਂ ਤੁਹਾਡਾ ਉਸ ਦੇ ਪੁਰਾਣੇ ਗਹਿਣਿਆਂ 'ਤੇ ਵੀ ਕੋਈ ਹੱਕ ਨਹੀਂ ਹੈ। ਚਾਬੀਆਂ ਮੈਨੂੰ ਦੇ ਦਿਓ। ਮੈਂ ਉਹ ਗਹਿਣੇ ਕਿਸੇ ਗਰੀਬ ਨੂੰ ਦਾਨ ਕਰਨਾ ਚਾਹੁੰਦਾ ਹਾਂ। ਸਮਿਤਾ ਬਸ ਘੂਰਦੀ ਰਹੀ। ਉਸੇ ਸਮੇਂ ਪੁੱਤਰ ਸ਼ਿਆਮ ਅੰਦਰੋਂ ਆਇਆ, ਪਾਪਾ, ਤੁਸੀਂ ਕਦੇ ਇੰਨੇ ਗੁੱਸੇ ਨਹੀਂ ਹੁੰਦੇ, ਅੱਜ ਕੀ ਹੋਇਆ? ਮੈਂ ਅੱਖਾਂ ਵਿੱਚ ਹੰਝੂ ਲੈ ਕੇ ਕਿਹਾ, ਤੇਰੀ ਮਾਂ ਨੇ ਤੇਰੀ ਦਾਦੀ ਅਤੇ ਮੇਰੀ ਮਾਂ ਦੀ ਯਾਦ ਨੂੰ ਕਬਾੜ ਵਜੋਂ ਵੇਚ ਦਿੱਤਾ ਅਤੇ ਉਹ ਵੀ ਮੇਰੇ ਸਾਫ਼ ਇਨਕਾਰ ਕਰਨ ਤੋਂ ਬਾਅਦ। ਪਰ ਪਿਤਾ ਜੀ, ਇਹ ਸਿਰਫ ਇੱਕ ਪਲੇਟ ਸੀ। ਬੇਟਾ, ਜੇ ਤੁਸੀਂ ਇਸ ਦਾ ਇਤਿਹਾਸ ਜਾਣਨਾ ਚਾਹੁੰਦੇ ਹੋ ਤਾਂ ਅੱਜ ਪਿੰਡ ਚੱਲੀਏ। ਮੈਂ ਅੱਜ ਦਫ਼ਤਰ ਨਹੀਂ ਜਾਵਾਂਗਾ। ਸ਼ਿਆਮ ਨੇ ਸਮਿਤਾ ਅਤੇ ਮੈਂ, ਅਸੀਂ ਤਿੰਨੋਂ ਕਾਰ ਵਿੱਚ ਬੈਠ ਕੇ ਪਿੰਡ ਵੱਲ ਚੱਲ ਪਏ। ਅਸੀਂ ਪਿੰਡ ਦੇ ਮੰਦਰ ਕੋਲ ਗੱਡੀ ਰੋਕੀ ਅਤੇ ਅੰਦਰ ਚਲੇ ਗਏ। ਪੰਡਤ ਪੰਡਜ਼ਾ ਦਾਦਾ ਭੱਜਦੇ ਹੋਏ ਅੰਦਰ ਆਏ, ਓਏ, ਤੁਸੀਂ ਇੱਕ ਭਿਖਾਰੀ ਹੋ? ਸਮਿਤਾ ਅਤੇ ਸ਼ਿਆਮ ਹੈਰਾਨ ਰਹਿ ਗਏ। ਕੋਈ ਇੱਕ ਵੱਡੀ ਕਾਰਪੋਰੇਟ ਕੰਪਨੀ ਦੇ ਜਨਰਲ ਮੈਨੇਜਰ ਨੂੰ, ਜਿਸ ਦੀ ਦੋ ਲੱਖ ਰੁਪਏ ਪ੍ਰਤੀ ਮਹੀਨਾ ਤਨਖਾਹ ਹੋਵੇ, ਭਿਖਾਰੀ ਕਿਵੇਂ ਕਹਿ ਸਕਦਾ? ਮੈਂ ਪੰਡਤ ਜੀ ਦੇ ਪੈਰ ਛੂਹੇ। ਉਸਨੇ ਕਿਹਾ, ਤੁਸੀਂ ਇੱਕ ਮਹਾਨ ਆਦਮੀ ਬਣ ਗਏ ਹੋ ਪੁੱਤਰ। ਮੈਂ ਕਿਹਾ, ਇਹ ਸਭ ਤੁਹਾਡੀ ਮਾਂ ਅਤੇ ਭਗਵਾਨ ਦੀ ਕਿਰਪਾ ਹੈ। ਅਸੀਂ ਦਰਸ਼ਨ ਲਈ ਮੰਦਰ ਗਏ ਸੀ।
ਪੰਡਿਤ ਦਾਦੇ ਨੇ ਕਿਹਾ, ਮੈਂ ਤੈਨੂੰ ਬਿਨਾਂ ਖਾਧੇ ਨਹੀਂ ਜਾਣ ਦਿਆਂਗਾ। ਉਸਨੇ ਪੁੱਛਿਆ, ਕੀ ਬਾ ਤੇਰੇ ਨਾਲ ਨਹੀਂ ਆਈ? ਮੇਰੀਆਂ ਅੱਖਾਂ ਨਮ ਦੇਖ ਕੇ ਉਹ ਸਮਝ ਗਈ। ਉਸਨੇ ਕਿਹਾ, ਤੇਰੀ ਮਾਂ ਵਿੱਚ ਬਹੁਤ ਆਤਮ ਵਿਸ਼ਵਾਸ ਸੀ। ਉਹ ਘੱਟ ਪੜ੍ਹੀ ਲਿਖੀ ਸੀ, ਪਰ ਉਸਨੇ ਮੈਨੂੰ ਬਿਨਾਂ ਪਿਤਾ ਦੇ ਪਾਲਿਆ। ਕੋਈ ਪਿਤਾ ਅਜਿਹਾ ਨਹੀਂ ਕਰ ਸਕਦਾ। ਫਿਰ ਉਸਨੇ ਮੇਰੇ ਪਰਿਵਾਰ ਨੂੰ ਕਿਹਾ, ਭੀਖਾ ਦਾ ਅਸਲੀ ਨਾਮ ਭਾਵੇਸ਼ ਸੀ, ਪਰ ਪਿੰਡ ਦੇ ਸਾਰੇ ਲੋਕ ਉਸ ਨੂੰ ਭੀਖਾ ਕਹਿੰਦੇ ਸਨ। ਕੀ ਤੁਹਾਨੂੰ ਪਤਾ ਹੈ ਕਿਉਂ? ਸ਼ਾਂਤਾ ਬਾ ਦੇ ਤਿੰਨ ਬੱਚੇ ਜਨਮ ਸਮੇਂ ਹੀ ਮਰ ਗਏ। ਜਦੋਂ ਚੌਥਾ ਭਾਵੇਸ਼ ਪੈਦਾ ਹੋਇਆ ਤਾਂ ਉਸ ਦੀ ਮਾਂ ਨੇ ਸਹੁੰ ਖਾਧੀ ਕਿ ਜੇਕਰ ਉਸ ਦਾ ਪੁੱਤਰ ਲੰਬੀ ਉਮਰ ਜੀਵੇਗਾ ਤਾਂ ਉਹ ਆਪਣੀ ਬਾਕੀ ਦੀ ਜ਼ਿੰਦਗੀ ਚੱਪਲਾਂ ਨਹੀਂ ਪਹਿਨੇਗੀ ਅਤੇ ਇੱਕ ਸਾਲ ਲਈ ਪੰਜ ਘਰਾਂ ਤੋਂ ਭੀਖ ਮੰਗੇਗੀ। ਗਰਮੀਆਂ, ਸਰਦੀਆਂ, ਮੀਂਹ, ਨੰਗੇ ਪੈਰੀਂ ਭੀਖ ਮੰਗਣਾ, ਆਪਣੇ ਪੁੱਤਰ ਲਈ ਭੋਜਨ ਮੁਹੱਈਆ ਕਰਵਾਉਣਾ ਕੋਈ ਆਸਾਨ ਕੰਮ ਨਹੀਂ ਹੈ। ਭੀਖਾ ਬਚ ਗਿਆ, ਪਰ ਇੱਕ ਸਾਲ ਬਾਅਦ ਉਸ ਦੇ ਪਿਤਾ ਦਾ ਦੇਹਾਂਤ ਹੋ ਗਿਆ। ਉਸ ਟੁੱਟੇ ਸਮੇਂ ਵਿੱਚ ਵੀ ਸ਼ਾਂਤਾ ਬਾ ਨੇ ਹਾਰ ਨਹੀਂ ਮੰਨੀ। ਉਹ ਪਿੰਡ ਦਾ ਸਾਰਾ ਕੰਮ ਕਰਦੀ ਸੀ, ਆਪਣੇ ਪੁੱਤਰ ਨੂੰ ਮੰਦਰ ਵਿੱਚ ਪੜ੍ਹਨ ਲਈ ਛੱਡ ਦਿੰਦੀ ਸੀ। ਉਸ ਦਾ ਸੁਪਨਾ ਸੀ ਕਿ ਮੇਰਾ ਪੁੱਤਰ ਇੱਕ ਮਹਾਨ ਸੱਜਣ ਬਣੇ। ਮੈਂ ਬਹੁਤ ਰੋ ਰਿਹਾ ਸੀ। ਦਾਦੀ ਦੀਆਂ ਗੱਲਾਂ ਸੁਣ ਕੇ ਮੇਰਾ ਪੁੱਤਰ ਸ਼ਿਆਮ ਵੀ ਰੋਣ ਲੱਗ ਪਿਆ। ਮੇਰੀ ਪਤਨੀ ਸਮਿਤਾ ਨੇ ਆਪਣੇ ਹੱਥ ਜੋੜ ਕੇ ਕਿਹਾ, ਮੈਨੂੰ ਮਾਫ਼ ਕਰ ਦੇ ਭਾਵੇਸ਼। ਮੇਰੀ ਮਾਂ ਨੂੰ ਸਮਝਣ ਲਈ ਦਸ ਜੀਵਨ ਕਾਫ਼ੀ ਨਹੀਂ ਹਨ। ਭਾਵੇਸ਼ ਨੇ ਆਪਣੀ ਚੈੱਕ ਬੁੱਕ ਕੱਢੀ ਅਤੇ ਪੰਡਜਾ ਦਾਦਾ ਨੂੰ ਕਿਹਾ, ਇਹ ਦੋ ਚੈੱਕ ਹਨ, ਮੰਦਰ ਲਈ ਇੱਕ ਲੱਖ, ਤੁਹਾਡੇ ਲਈ ਇੱਕ ਲੱਖ। ਮੰਦਰ ਲਈ ਇੱਕ ਲੱਖ, ਤੁਹਾਡੇ ਲਈ ਇੱਕ ਲੱਖ, ਪਰ ਅਸਲ ਕੰਮ ਅਜੇ ਬਾਕੀ ਹੈ। ਉਹਨਾਂ ਪੰਜ ਘਰਾਂ ਵਿੱਚ ਜਾਓ ਜਿੱਥੇ ਮੇਰੀ ਮਾਂ ਭੀਖ ਮੰਗਦੀ ਸੀ। ਪੰਡਿਆ ਦਾਦਾ ਨੇ ਮੈਨੂੰ ਪੰਜ ਘਰ ਦਿਖਾਏ। ਮੈਂ ਹਰੇਕ ਬਜ਼ੁਰਗ ਦੇ ਪੈਰਾਂ 'ਤੇ ਡਿੱਗ ਪਿਆ ਅਤੇ ਉਸ ਨੂੰ ਇੱਕ ਇੱਕ ਲੱਖ ਦਾ ਚੈੱਕ ਦਿੱਤਾ। ਰਾਹ ਵਿੱਚ ਪੰਡਜਾ ਦਾਦਾ ਨੇ ਕਿਹਾ, ਪੁੱਤਰ, ਲੋਕ ਤੇਰ੍ਹਵੇਂ ਦਿਨ ਦੀਆਂ ਰਸਮਾਂ ਮਨਾਉਂਦੇ ਹਨ, ਅਸਥੀਆਂ ਦਾ ਜਲ ਪ੍ਰਵਾਹ ਕਰਦੇ ਹਨ, ਪਰ ਅੱਜ ਤੂੰ ਸੱਚਮੁੱਚ ਆਪਣੀ ਮਾਂ ਨੂੰ ਆਜ਼ਾਦ ਕਰ ਦਿੱਤਾ ਹੈ। ਸਾਰਿਆਂ ਦਾ ਤੁਹਾਡੇ ਵਰਗਾ ਪੁੱਤਰ ਹੋਵੇ। ਅਸੀਂ ਵਾਪਸ ਆਉਣ ਲੱਗੇ। ਜਦੋਂ ਸਮਿਤਾ ਆਪਣੇ ਘਰ ਦੇ ਨੇੜੇ ਇੱਕ ਭਾਂਡਿਆਂ ਦੀ ਦੁਕਾਨ 'ਤੇ ਆਈ ਤਾਂ ਉਸਨੇ ਕਾਰ ਰੋਕੀ, ਅੰਦਰ ਚਲੀ ਗਈ। ਥੋੜ੍ਹੀ ਦੇਰ ਬਾਅਦ ਬਾਹਰ ਆ ਗਈ। ਉਹ ਆਪਣੀ ਮਾਂ ਦੀ ਪਿੱਤਲ ਦੀ ਪਲੇਟ, ਕਟੋਰਾ ਅਤੇ ਚਮਚਾ ਫੜੀ ਹੋਈ ਸੀ। ਸਮਿਤਾ ਨੇ ਕਿਹਾ, ਮੈਂ ਇਹ ਕੱਲ੍ਹ ਇੱਥੇ ਵੇਚੇ ਸਨ ਅਤੇ ਅੱਜ ਦੁਬਾਰਾ ਖਰੀਦੇ ਹਨ। ਜੇਕਰ ਇਹ ਸੈੱਟ ਵੇਚਿਆ ਜਾਂਦਾ ਹੈ ਤਾਂ ਮੈਂ ਕਦੇ ਵੀ ਆਪਣੇ ਆਪ ਨੂੰ ਮਾਫ਼ ਨਹੀਂ ਕਰ ਸਕਦੀ। ਭਾਵੇਸ਼, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਮੈਂ ਇੰਨਾ ਛੋਟਾ ਅਤੇ ਕਮਜ਼ੋਰ ਸੀ ਕਿ ਮੈਂ ਇਹਨਾਂ ਭਾਂਡਿਆਂ ਦੀ ਕੀਮਤ ਨਹੀਂ ਸਮਝ ਸਕਦਾ ਸੀ।
ਸਮਿਤਾ, ਮੈਂ ਤੁਹਾਨੂੰ ਮਾਫ਼ ਕਰਨ ਲਈ ਮਾਫ਼ ਕਰਨ ਵਾਲਾ ਕੌਣ ਹੁੰਦਾ? ਮੈਂ ਸਿਰਫ਼ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਭਾਵਨਾਤਮਕ ਬੰਧਨ ਕਿੰਨੇ ਡੂੰਘੇ ਹੁੰਦੇ ਹਨ। ਠੀਕ ਹੈ, ਪਰ ਮੈਂ ਇੱਕ ਸ਼ਰਤ 'ਤੇ ਕਾਰ ਵਿੱਚ ਬੈਠਾਂਗੀ। ਹੁਣ ਤੋਂ ਮੈਂ ਹਰ ਰੋਜ਼ ਇਹਨਾਂ ਭਾਂਡਿਆਂ ਵਿੱਚ ਖਾਵਾਂਗੀ। ਇਹ ਮੇਰਾ ਪ੍ਰਾਸ਼ਚਿਤ ਹੈ, ਭਾਵਿਸ਼ ਨੇ ਕਿਹਾ। ਮੇਰੇ ਲਈ ਇਹ ਕਾਫ਼ੀ ਹੈ ਕਿ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਖਾਂਦੇ ਹੋ ਜਾਂ ਮੈਂ ਖਾਂਦਾ ਹਾਂ। ਮਹੱਤਵਪੂਰਨ ਇਹ ਹੈ ਕਿ ਕੁਝ ਵੀ ਹੋਵੇ, ਸਾਡੇ ਰਿਸ਼ਤੇ ਵਿੱਚ ਸਤਿਕਾਰ ਅਤੇ ਸਮਝ ਬਣੀ ਰਹੇ। ਪਿਆਰ ਦਾ ਬੰਧਨ ਇੰਨਾ ਮਜ਼ਬੂਤ ਹੋਣਾ ਚਾਹੀਦਾ ਹੈ ਕਿ ਜੇ ਕੋਈ ਇਸ ਨੂੰ ਤੋੜਨ ਦੀ ਕੋਸ਼ਿਸ਼ ਕਰੇ ਤਾਂ ਇਹ ਆਪਣੇ ਆਪ ਟੁੱਟ ਜਾਂਦਾ ਹੈ। ਜੇ ਸੱਚੀ ਘਟਨਾ ਨੇ ਤੁਹਾਡੀਆਂ ਅੱਖਾਂ ਵਿੱਚ ਹੰਝੂ ਲਿਆ ਦਿੱਤੇ ਤਾਂ ਕਿਰਪਾ ਕਰਕੇ ਇਸ ਨੂੰ ਹੋਰ ਵੀ ਸ਼ੇਅਰ ਕਰੋ। ਭਾਰਤ ਵਿੱਚ ਦਸ ਪੁਆਇੰਟ ਅਠੱਤੀ ਕਰੋੜ ਬਜ਼ੁਰਗ ਹਨ। ਅਸੀਂ ਆਪਣੀ ਸੰਸਕ੍ਰਿਤੀ ਦੀ ਕਿੰਨੀ ਵੀ ਪ੍ਰਸ਼ੰਸਾ ਕਰੀਏ, ਪਰ ਅਸੀਂ ਬਜ਼ੁਰਗਾਂ ਦਾ ਸਤਿਕਾਰ ਅਤੇ ਦੇਖਭਾਲ ਕਰਨ ਵਿੱਚ ਕਈ ਦੇਸ਼ਾਂ ਤੋਂ ਬਹੁਤ ਪਿੱਛੇ ਹਾਂ। ਅੱਸੀ ਪਰਸੈਂਟ ਬਜ਼ੁਰਗ ਮਾਪਿਆਂ ਨੂੰ ਵੱਖਰੇ ਬੈਠ ਕੇ ਖਾਣਾ ਦਿੱਤਾ ਜਾਂਦਾ ਹੈ। ਵੀਹ ਪਰਸੈਂਟ ਮਾਪਿਆਂ ਨੂੰ ਆਪਣੀਆਂ ਪਤਨੀਆਂ ਦੇ ਡਰੋਂ ਸਹੂਲਤ ਹੋਣ ਦੇ ਬਾਵਜੂਦ ਵੱਖਰਾ ਰੱਖਿਆ ਜਾਂਦਾ ਹੈ। ਨੱਬੇ ਪਰਸੈਂਟ ਪੁੱਤਰ ਕੰਮ ਤੋਂ ਬਾਅਦ ਆਪਣੇ ਬੱਚਿਆਂ ਨੂੰ ਚੁੰਮਦੇ ਹਨ, ਪਰ ਆਪਣੇ ਮਾਪਿਆਂ ਨੂੰ ਇਹ ਵੀ ਨਹੀਂ ਪੁੱਛਦੇ, ਬਾਪੂ ਜੀ ਤੁਸੀਂ ਕਿਵੇਂ ਹੋ? ਜੇਕਰ ਸੱਤਰ ਪਰਸੈਂਟ ਬਜ਼ੁਰਗ ਕੁਝ ਕਹਿੰਦੇ ਹਨ, ਤੁਸੀਂ ਕੀ ਜਾਣਦੇ ਹੋ, ਇਸ ਨਾਲ ਉਹ ਚੁੱਪ ਹੋ ਜਾਂਦੇ ਹਨ। ਨੱਬੇ ਪਰਸੈਂਟ ਬਜ਼ੁਰਗ ਮਾਪਿਆਂ ਨੂੰ ਪੈਸੇ ਮੰਗਣੇ ਪੈਂਦੇ ਹਨ, ਜਿਵੇਂ ਉਹ ਭੀਖ ਮੰਗ ਰਹੇ ਹੋਣ। ਜੋ ਤੁਸੀਂ ਜੋ ਵੀ ਕਰੋ, ਤੁਸੀਂ ਵੱਢੋਗੇ। ਇਹ ਕਈ ਘਰਾਂ ਵਿੱਚ ਪੀੜ੍ਹੀਆਂ ਤੋਂ ਚੱਲ ਰਿਹਾ। ਬਹੁਤ ਸਾਰੇ ਬਜ਼ੁਰਗ ਮਾਪੇ ਬੇਸਹਾਰਾ ਲੋਕਾਂ ਵਾਂਗ ਰਹਿੰਦੇ ਹਨ, ਜਾਨਵਰਾਂ ਨਾਲੋਂ ਵੀ ਭੈੜੀਆਂ ਸਥਿਤੀਆਂ ਵਿੱਚ। ਅਜਿਹੇ ਪਰਿਵਾਰਾਂ ਵਿੱਚ ਕਦਰਾਂ ਕੀਮਤਾਂ, ਸ਼ਿਸ਼ਟਾਚਾਰ ਅਤੇ ਸਿੱਖਿਆ ਦੀ ਘਾਟ ਹੈ। ਸੋਚੋ, ਸਮਝੋ ਨੌਜਵਾਨੋ। ਪਤੀ ਪਤਨੀ ਸੱਠ ਸਾਲਾਂ ਤੱਕ ਇਕੱਠੇ ਰਹਿੰਦੇ ਹਨ। ਜਦੋਂ ਇੱਕ ਦੀ ਮੌਤ ਹੋ ਜਾਂਦੀ ਹੈ ਤਾਂ ਦੂਜੇ ਦੀ ਪੂਰੀ ਜ਼ਿੰਦਗੀ ਇਕੱਲੀ ਹੋ ਜਾਂਦੀ ਹੈ। ਬਚਪਨ ਦੇ ਭੈਣ ਭਰਾ, ਰਿਸ਼ਤੇਦਾਰ, ਦੋਸਤ ਸਭ ਇੱਕ ਇੱਕ ਕਰਕੇ ਚਲੇ ਜਾਂਦੇ ਹਨ। ਸਭ ਜੋ ਬਚਿਆ ਹੈ ਉਹ ਹੈ ਇਕੱਲਤਾ ਅਤੇ ਇੱਕ ਅਜਿਹੀ ਜ਼ਿੰਦਗੀ ਜੋ ਇੱਕ ਬੋਝ ਬਣ ਗਈ ਹੈ। ਸਰੀਰ ਫੇਲ ਹੋ ਜਾਂਦਾ ਹੈ, ਸੁਣਨ ਸ਼ਕਤੀ ਬੋਲੀ ਹੋ ਜਾਂਦੀ ਹੈ। ਉਹ ਬਦਲਦੀ ਭਾਸ਼ਾ, ਤਕਨਾਲੋਜੀ, ਫੈਸ਼ਨ ਅਤੇ ਸੱਭਿਆਚਾਰ ਦੇ ਨਾਲ ਨਹੀਂ ਚੱਲ ਸਕਦੇ।
ਸਭ ਕੁਝ ਇੱਕ ਬੋਝ ਵਾਂਗ ਮਹਿਸੂਸ ਹੋਣ ਲੱਗਦਾ ਹੈ ਅਤੇ ਫਿਰ ਜੇਕਰ ਪੁੱਤਰ ਅਤੇ ਨੂੰਹਾਂ ਮੂਰਖ ਨਿਕਲਦੇ ਹਨ ਤਾਂ ਜ਼ਿੰਦਗੀ ਨਰਕ ਬਣ ਜਾਂਦੀ ਹੈ। ਅਜਿਹੇ ਸਮੇਂ ਪੁੱਤਰਾਂ ਨੂੰ ਆਪਣਾ ਬਚਪਨ ਯਾਦ ਰੱਖਣਾ ਚਾਹੀਦਾ ਹੈ। ਤੁਸੀਂ ਉਹਨਾਂ ਨਾਲ ਇੰਨੇ ਬੇਰਹਿਮ ਕਿਉਂ ਹੋ ਜਿਨ੍ਹਾਂ ਨੇ ਤੁਹਾਨੂੰ ਤੁਰਨਾ, ਬੋਲਣਾ, ਖਾਣਾ ਸਿਖਾਇਆ, ਤੁਹਾਨੂੰ ਦੁਨੀਆ ਦਿਖਾਈ। ਤੁਹਾਡੇ ਮਾਪਿਆਂ ਤੋਂ ਇਲਾਵਾ ਕੋਈ ਵੀ ਕਦੇ ਖੁਸ਼ ਨਹੀਂ ਰਿਹਾ ਅਤੇ ਨਾ ਹੀ ਉਹ ਕਦੇ ਹੋਣਗੇ। ਜੇ ਤੁਸੀਂ ਬਜ਼ੁਰਗਾਂ ਦੀ ਸੇਵਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਉਹਨਾਂ ਦਾ ਅਪਮਾਨ ਨਾ ਕਰੋ। ਤੁਸੀਂ ਕਿਵੇਂ ਹੋ ਮਾਂ, ਤੁਸੀਂ ਕਿਵੇਂ ਹੋ ਪਿਤਾ ਜੀ, ਇਹ ਚਾਰ ਸ਼ਬਦ ਵੀ ਉਸ ਨੂੰ ਖੁਸ਼ੀ ਦੇ ਸਕਦੇ ਹਨ। ਜੇ ਇਸ ਕਹਾਣੀ ਵਿੱਚ ਤੁਹਾਨੂੰ ਇੱਕ ਵੀ ਗੱਲਬਾਤ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।